ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਭਲਵਾਨ ਦੇ ਘਰੇ ਆਏ ਆ। ਇਸ ਘਰੋਂ ਤੁਹਾਨੂੰ ਬਹੁਤ ਟੌਪ ਟੌਪ ਦੇ ਨਗੀਨੇ ਦਿਖਾਈਦੇ ਆ, ਕਈ ਵਾਰ ਮੋਹਰਾ ਦੇ ਤੇ ਕਈ ਵਾਰ ਨੀਲੀ ਰਾਵੀ ਦੇ। ਅੱਜ ਵੀ ਬਹੁਤ ਟੌਪ ਦੇ ਨਗੀਨੇ ਆ। ਅਜੇ ਕੰਨੀਆਂ ਵਾਲੇ ਦੰਦ ਝੋਟੀਆਂ ਨੇ ਬਰਾਬਰ ਨਹੀਂ ਕੀਤੇ, ਮੂੰਹੋਂ 6-6 ਦੰਦ ਝੋਟੀਆਂ। ਇੱਕ ਅੱਜ ਹੀ ਤਾਜੀ ਸੂਈ ਸਵਾਈ ਆ ਤੇ ਆਹ ਝੋਟੀ ਗੱਭਣ ਆ ਤਿਆਰੀ ਵਾਲੀ। ਦੋਵੇਂ ਝੋਟੀਆਂ ਬਹੁਤ ਚੰਗੀਆਂ। ਆਹ ਕਰਮਾਂ ਵਾਲੀ ਅੱਜ ਹੀ ਸੂਈ ਸਵਾਈ, ਵੇਖੋ ਗਿੱਲਾ ਨਾੜੂ ਬੱਚੇ ਦੇ ਨਾਲ। ਦੋ ਝੋਟੀਆਂ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰ ਦਿਆਂਗੇ ਸਾਂਝੀ। ਉਸ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਲਦ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਰੀਏ। ਇਹਨਾਂ ਦੋ ਪਸ਼ੂਆਂ ਦੀ ਲੈ ਕੇ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਹਾਂਜੀ ਭਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਾਹ, ਕਿਰਪਾ ਮਾਲਕ ਦੀ।
ਹਾਂਜੀ, ਅੱਜ ਦੋ ਨਗੀਨੇ ਆ ਜੀ?
ਹਾਂਜੀ, ਅੱਜ ਦੋ ਦੇ ਆ ਤੇ 9 ਵਜੇ ਸੂਈ ਹੈ ਝੋਟੀ।
ਲਓ ਵੀ ਸੱਜਣੋ, ਅੱਜ ਸਵੇਰੇ 9 ਵਜੇ ਕਰਮਾਂ ਵਾਲੀ ਸੂਈ ਆ।
3 ਕਿਲੋ ਬੋਲਾ ਚੋ ਕੇ ਨਾ।
3 ਕਿਲੋ ਬੋਲੇ ਦੀ ਚਵਾਈ ਹੋ ਗਈ ਆ।
ਇੱਕ
ਹਾਂਜੀ।
ਹਾਂ, ਆਖਿਆ ਦੂਜੇ ਸੂਏ ਸੂਣੀ।
ਤੋਰ ਦਈਏ ਜੀ ਇਹਨੂੰ। ਲਓ ਵੀ ਸੱਜਣੋ, ਬਹੁਤ ਸਿੰਗ ਸੁੰਗ ਸੋਹਣਾ ਤੇ ਦੂਜਾ ਸੂਆ ਕਰਮਾਂ ਵਾਲੀ ਅੱਜ ਹੀ ਸੂਈ ਆ। ਵੇਖੋ ਥਣ ਥੁਣ ਬਹੁਤ ਵਧੀਆ ਵਿਰਲਾਂ ਤੇ ਲੱਗਾ ਹੈ। ਬਹੁਤ ਚੰਗਾ ਪਿੱਠ ਪੁੜਾ, ਹੁਣ 2.5 ਤੋਂ 3 ਕਿਲੋ ਬੋਲਾ ਚੋਇਆ ਹੈ।
ਬਾਠ ਸਾਹਿਬ, 6 ਦੰਦ ਝੋਟੀ ਆ।
ਲਓ ਵੀ ਸੱਜਣੋ, ਕਰੋ ਦੰਦ ਚੈੱਕ।
ਦੂਜੇ ਸੂਏ ਸੂਈ ਆ, ਕੂਲੀ ਬਿਲਕੁਲ। ਇਧਰ ਦੇਖੋ।
ਮੂੰਹੋਂ ਛੇ ਦੰਦ ਆ, ਵੇਖੋ ਕੰਨੀਆਂ ਵਾਲੇ ਅਜੇ ਬਰਾਬਰ ਨਹੀਂ ਕੀਤੇ।
ਹਾਂ, 3 ਕਿਲੋ ਬੋਲਾ ਚੋਇਆ ਹੈ।
ਆ ਗਿਣ ਲਓ ਮੇਰੇ ਭੈਣ ਭਰਾ। ਲਓ ਵੀ ਸਿੰਗ ਬਹੁਤ ਟੌਪ ਦਾ, ਪੂਰੀ ਸੋਹਣੀ ਝੋਟੀ।
ਇੱਕ ਡੇਢ ਕੁ ਦੇ ਜ਼ਰੂਰ ਚੁੱਕੀ ਹੈ।
ਥਣ ਲੇਵਾ ਬਹੁਤ ਜ਼ਿਆਦਾ ਪੱਧਰ ਤੇ ਪੂਰਾ ਪਾਵਰ ਵਾਲਾ ਥਣ ਲੱਗਾ ਇਹਨੂੰ। ਆ ਵੇਖੋ ਵੰਡ ਵਿਰਲ ਬਹੁਤ ਵਧੀਆ।
ਤੀਸ ਲੱਖ ਚੰਗੀ, ਭਾਵੇਂ ਏਦਾਂ ਹੀ ਬਹਿ ਜਾਓ ਥੱਲੇ।
ਬੱਚਾ ਫਿਰ ਪਿਓਰ ਮੋਹਰਾ ਦਾ ਪਾਤਾ।
ਆ ਵੇਖੋ।
ਮਗਰ ਕਟਾ ਆ ਗਿਆ।
ਹਾਂ, ਕਟਾ ਗਿਆ ਵੇਖੋ।
ਲਓ ਵੀ ਸੱਜਣੋ, ਕੱਟੇ ਨੂੰ ਜਨਮ ਦਿੱਤਾ ਜਿਹਨੇ। ਬਹੁਤ ਚੰਗੀ ਠੰਡੀ ਧੀਰੀ ਕਰਮਾਂ ਵਾਲੀ। ਆ ਵੇਖੋ ਚਵਾਈ ਕਰੋ ਚੈੱਕ।
ਹਾਂ,
ਆ ਵੇਖੋ ਅਗਲੇ ਥਣਾਂ ਦਾ ਭਰਾ ਹੁਣ ਮਗਰਲਿਆਂ ਦਾ।
ਮੂੰਹ ਚ ਤੇ ਮੋਗਾ ਦੇ ਲੈ, ਭਾਵੇਂ ਉਹ ਭੈਣ ਚੋਲੇ ਭਰਾ ਚੋਲੇ, ਪੋਲੀ ਬਹੁਤ ਜ਼ਿਆਦੀ।
ਆ ਕਰੋ ਚੈੱਕ ਸੱਜਣੋ। ਕੋਈ ਬੱਚਾ ਨਹੀਂ ਛੱਡਿਆ, ਕੋਈ ਵੰਗਾ ਨਹੀਂ ਪਾਇਆ, ਕੋਈ ਪਹਾੜਾ ਨਹੀਂ ਪਾਇਆ, ਇਸ ਤਰ੍ਹਾਂ ਹੀ ਬਹਿ ਗਏ ਨੇ ਥੱਲੇ। ਤਸੱਲੀ ਕਰਾਤੀ ਹੈ, ਕੋਈ ਭੈਣ ਭਰਾ ਆਉਂਦਾ ਆਪਦੀ ਚੈੱਕ ਕਰਕੇ ਫਿਰ ਵੀ ਤਸੱਲੀ ਕਰਕੇ ਖੜੇ।
ਫੇਰ ਬਾਠ ਸਾਹਿਬ ਜਿੱਧਰ ਦੀ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ।
ਕਿੰਨੇ ਦੀ ਦੇ ਦਾਂਗੇ ਜੀ ਜੱਸ ਨੂੰ ਇਹ?
ਇਹਦਾ ਬਾਠ ਸਾਹਿਬ ਮੁੱਲ ਤੇ 1.25 ਲੱਖ ਕਰਦੇ ਆ, ਇੱਕ ਵੀਹ ਦੀ ਦੇ ਦਿਆਂਗੇ,
1.25 ਲੱਖ। ਇੱਕ ਵੀਹ ਚੋਂ ਕਰ ਦਈਏ ਮਾਨਤਾਨ,
ਇੱਕ 18 ਦੀ ਦੇ ਦਿਆਂਗੇ,
ਇੱਕ 18 ਚੋਂ ਕਰ ਦਈਏ। ਹਾਂ ਨਾ ਜੇ ਜਿੱਥੇ ਜੱਸ ਨੂੰ ਦੇ ਹੀ ਦੇਣੀ ਹੈ।
ਇੱਕ 16 ਦੀ ਦੇ ਦਿਆਂਗੇ।
ਹਜ਼ਾਰ ਹੋਰ ਛੱਡ ਦਈਏ।
15 ਚ ਫਿਰ 200 ਛੋੜ ਹੀ ਹੋਣੀ ਜੀ।
ਲਓ ਵੀ ਸੱਜਣੋ, 1,15,000 ਦਾ ਨਗੀਨਾ ਮਿਲ ਜੂ ਤੁਹਾਨੂੰ। ਤਾਜੀ ਸੂਈ ਸਵਾਈ, ਬਹੁਤ ਚੰਗੀ ਝੋਟੀ ਆ। ਦੁੱਧ ਕੋਈ ਚੰਗੇ ਭੈਣ ਭਰਾ ਸੇਵਾ ਵਾਲਾ ਲੈ ਜੇ ਤੇ 12 ਤੋਂ 13 ਕਿਲੋ ਚਵਾ ਦੂਗੀ ਝੋਟੀ। ਬਹੁਤ ਚੰਗੀ ਥਣ ਲੇਵੇ ਦੀ ਪੱਧਰ।
ਆ ਦੁੱਧ ਹੁਣ ਵੀ 3 ਕਿਲੋ ਚੋਇਆ ਦੁੱਧ ਤੇ ਬਸ ਪਹਿਲੀ ਚਵਾਈ ਹੋਈ ਹੈ ਜੀ।
ਹਾਂ ਹਾਂਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਦੂਜੇ ਸੂਏ ਸੂਣੀ ਜੇ।
ਲਓ ਵੀ ਸੱਜਣੋ, ਇਹ ਵੀ ਦੂਜਾ ਸੂਆ,
ਇਹਦੇ 15 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ, 15 16 ਤਰੀਕ ਤਾਈਂ ਸੂਊਗੀ।
15 ਅਗਸਤ ਨੂੰ ਦਿਨ ਪੂਰੇ ਹੁੰਦੇ ਜੀ ਇਹਦੇ ਕਰਮਾਂ ਵਾਲੀ ਦੇ। ਬਹੁਤ ਪੱਧਰ ਥਣ ਲੇਵਾ ਕਰੋ ਚੈੱਕ।
ਇਹਨੂੰ ਵੀ ਕਰਮਾਂ ਵਾਲੀ ਨੂੰ ਬਹੁਤ ਵਧੀਆ ਤੇ ਪਾਵਰ ਵਾਲਾ ਚੰਗਾ ਥਣ ਲੱਗਾ। ਸਿੰਗ ਦੇ ਵਿੱਚ ਇਹਦੇ ਵੀ ਉਂਗਲ ਨਹੀਂ ਲੰਘਦੀ, ਵੇਖੋ।
ਮੈਂ ਨਾ ਖੁੱਤੀਆਂ ਵਾਲੇ ਸਿੰਗ ਜੇ।
ਇਹ ਵੀ ਮੂੰਹੋਂ ਛੇ ਦੰਦ ਆ ਜੀ?
ਹਾਂਜੀ, ਇਹ ਵਿਖਾ ਦਿੰਦੇ ਕੋਈ।
ਲਓ ਵੀ ਸੱਜਣੋ, ਇਹ ਵੀ ਮੂੰਹੋਂ ਛੇ ਦੰਦ। ਕੱਦ ਕਾਠ ਇਹਦਾ ਕਰਮਾਂ ਵਾਲੀ ਦਾ ਉਹਦੇ ਨਾਲੋਂ ਵੱਡਾ।
ਇਹ ਵੀ ਚੈੱਕ ਕਰਾ ਦਿੰਦੇ ਆਪਾਂ, ਕਹਿਣ ਦੀਆਂ ਗੱਲਾਂ ਨਹੀਂ, ਵਿਖਾਵਾਂਗੇ।
ਲਓ ਵੀ ਸੱਜਣੋ, ਇਹ ਵੀ ਮੂੰਹੋਂ ਛੇ ਦੰਦ ਜੇ ਝੋਟੀ। ਕੋਈ ਭੈਣ ਭਰਾ ਆਉਂਦਾ, ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜਿਆ ਕਰੋ ਚੈੱਕ।
ਆ ਵੇਖ ਲਓ, ਗਿਣ ਲਓ।
ਕੰਨੀਆਂ ਵਾਲੇ ਅਜੇ ਦੰਦ ਸਿੱਟੇ ਆ, ਚਿੱਕੇ ਨਹੀਂ ਬਰਾਬਰ।
ਹਾਂ, ਛੇ ਦੰਦ ਜੀ।
ਸਿੰਗ ਸੁੰਗ ਬਹੁਤ ਸੋਹਣਾ, ਪਿੱਠ ਪੁੜਾ ਪੂਰਾ, ਪੂਰੀ ਰਾਜੀ ਕਰਮਾਂ ਵਾਲੀ, ਇੱਕ ਰੰਗ ਕਾਲੀ ਆ।
ਚੈੱਕ ਕਰਾ।
ਪਿੱਠ ਪੁੜਾ ਕਰੋ ਚੈੱਕ, ਲੰਮੀ ਬਹੁਤ ਜ਼ਿਆਦੀ ਕਰਮਾਂ ਵਾਲੀ ਆ। ਕਰੋ ਚੈੱਕ ਸੱਜਣੋ। ਅਜੇ ਕਰਮਾਂ ਵਾਲੀ ਅੱਜ 10 ਤਰੀਕ ਆ, 15 ਤਰੀਕ ਨੂੰ ਦਿਨ ਪੂਰੇ ਹੁੰਦੇ, ਚੌਂ ਪੰਜਾਂ ਦਿਨਾਂ 'ਚ ਬਹੁਤ ਜ਼ਿਆਦੀ ਬਣੂਗੀ।
ਆ ਦੋ ਪੂਰੀ ਬਣ ਜਾਣੀ ਆ।
ਹਾਂਜੀ, ਆ ਕਰੋ ਪਿੱਠ ਪੁੜਾ ਚੈੱਕ ਉਤੋਂ।
ਹਾਂ।
ਪੂਰੀ ਲੰਮੀ ਮੱਝ ਕਹਿ ਸਕਦੇ ਇਹਨੂੰ ਆਪਾਂ।
ਵੇਲ ਬੜੀ ਲੰਮੀ ਝੋਟੀ।
ਕਿਸੇ ਵੀ ਪਾਸਿਓਂ ਨਹੀਂ ਝੋਟੀ ਖੁੰਝੀ। ਜੇ ਸਿੰਗ ਦੀ ਗੱਲ ਕਰੀਏ, ਕੱਦ ਵਜਨ ਦੀ ਕਰੀਏ, ਥਣ ਦੀ ਕਰੀਏ ਤੇ ਕਿਸੇ ਵੀ ਪਾਸਿਓਂ ਝੋਟੀ 'ਚ ਕੋਈ ਵੀ ਕਮੀ ਨਹੀਂ ਗੀ।
ਸਿੰਘ ਘੜ ਘੜ ਲੱਗੇ ਦੋਵੇਂ ਦੇਖੋ। ਗਲਾਈ ਆ ਪੂਰਾ ਸੋਹਣਾ ਸਿੰਘ ਲੱਗਾ।
ਇਹ ਕਿੰਨੇ ਦੀ ਦੇ ਦਿਆਂਗੇ ਜੀ?
ਇਹਦੀ ਡਿਮਾਂਡ ਤੇ ਕਰਨ ਨੂੰ ਭਾਵੇਂ ਇੱਕ ਤੀਹ ਕਰੀ ਜਾਈਏ, ਜਿੱਡੀ ਸੋਹਣੀ ਝੋਟੀ।
ਹਾਂਜੀ,
ਸਵਾ ਦੀ ਦੇ ਦਈਏ।
ਕਰ ਦਈਏ ਮਾਣ ਤਾਨ, ਅਜੇ 5-7 ਦਿਨ ਸਾਂਭਣੀ ਆ।
ਇੱਕ ਵੀਹ ਦੀ ਦੇ ਦਈਏ।
ਇੱਕ ਵੀਹ ਚੋਂ ਕਰ ਦਈਏ।
ਇੱਕ 18 ਦੀ ਦੇ ਦਾਂਗੇ।
ਇੱਕ 18 ਦੀ ਸੱਜਣੋ, 2000 ਹੋਰ ਛੱਡ ਦਈਏ ਦਾ।
ਹਾਂ, 200 ਛੋੜੀ ਹੋਣੀ, ਇੱਕ 16 ਦੀ ਆ।
ਲਓ ਵੀ ਸੱਜਣੋ, ਉਹ ਕਰਮਾਂ ਵਾਲੀ 1,15,000 ਦੀ ਤੇ ਇਹ 1,16,000 ਦੀ।
ਇੱਕੇ ਘਰੋਂ ਹੀ ਫਿਰ ਬਾਰਸਾ ਜੁੜੀ ਆਈ ਏ।
ਜੋੜਾ ਇੱਕੇ ਘਰੋਂ ਹੀ ਖਰੀਦਿਆ ਹੈ ਤੇ
ਹਾਂ, ਇਕੱਠੀਆਂ ਵੇਖ ਲਓ, ਭਿੜਦੀਆਂ ਨਹੀਂ ਪੇ, ਜਿਸ ਤਰ੍ਹਾਂ ਮਰਜ਼ੀ ਟੌਰ ਨਾਲ ਕੋਈ ਖਰੀਦ ਫਿਰਦਾ।
ਜੇ ਕੋਈ ਭੈਣ ਭਰਾ ਇਕੱਠੀਆਂ ਵੀ ਭਾਵੇਂ ਖਰੀਦ ਕੇ ਲੈ ਜੇ, ਇੱਕ 1,16,000 ਦੀ ਤੇ ਇੱਕ 1,15,000 ਦੀ।
ਹਾਂ
ਦੋਵੇਂ ਝੋਟੀਆਂ ਬਹੁਤ ਚੰਗੀਆਂ।
ਹਾਂਜੀ।
ਬੋਲ ਦਈਏ ਮੋਬਾਈਲ ਨੰਬਰ ਜੀ।
ਨੰਬਰ ਹੈਗਾ ਜੀ 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਲਓ ਵੀ ਸੱਜਣੋ,
9779259006।
ਇਹ ਜੀ ਇਹਨਾਂ ਪਸ਼ੂਆਂ ਦੀ ਡਿਟੇਲ, ਨੰਬਰ ਸਕਰੀਨ ਤੇ ਵੀ ਚਲਾ ਦਿਆਂਗੇ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।